ਤੁਸੀਂ ਵੇਖ ਰਹੇ ਹੋ punjab news seven. ਮਾਲਵਾ ਹੋਟਲ ਖਮਾਣੋਂ ਤੇ ਚੱਲਿਆ ਜੇਸੀਬੀ ਮਸ਼ੀਨ ਦਾ ਪੀਲਾ ਪੰਜਾ, ਪੁਲਿਸ ਦੀ ਹਾਜ਼ਰੀ ਵਿੱਚ ਢਾਇਆ ਹੋਟਲ ਦਾ ਸ਼ੈੱਡ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਖਮਾਣੋਂ ਵਿਖੇ ਪੰਜਾਬ ਸਰਕਾਰ ਦਾ ਪੀਲਾ ਪੰਜਾ ਹੁਣ ਮਾਲਵਾ ਹੋਟਲ ਖਮਾਣੋਂ ਤੇ ਚੱਲਿਆ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਦਫ਼ਤਰ ਨਗਰ ਪੰਚਾਇਤ ਖਮਾਣੋਂ ਵੱਲੋਂ ਜੇਸੀਬੀ ਮਸ਼ੀਨ ਨਾਲ ਮਾਲਵਾ ਹੋਟਲ ਖਮਾਣੋਂ ਦੇ ਗੇਟ ਅੱਗੇ ਬਣਿਆ ਸ਼ੈੱਡ ਢਾਹ ਦਿੱਤਾ ਗਿਆ। ਉਕਤ ਮਾਮਲੇ ਵਿੱਚ ਮਾਲਵਾ ਹੋਟਲ ਖਮਾਣੋਂ ਦੇ ਮਾਲਕ ਦਫ਼ਤਰ ਨਗਰ ਪੰਚਾਇਤ ਖਮਾਣੋਂ ਅਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਦੇ ਵੇਖੇ ਗਏ। ਗੱਲਬਾਤ ਕਰਦਿਆਂ ਮਾਲਵਾ ਹੋਟਲ ਖਮਾਣੋਂ ਦੇ ਮਾਲਕਾਂ ਨੇ ਕਿਹਾ ਕਿ ਸਾਡੇ ਨਾਲ ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਹੈ, ਜਦੋਂ ਕਿ ਸਾਡੇ ਹੋਟਲ ਅੱਗੇ ਬਣਿਆ ਸ਼ੈੱਡ ਸਾਡੀ ਮਲਕੀਅਤ ਦੀ ਜਗ੍ਹਾ ਵਿੱਚ ਹੋਣ ਦੇ ਬਾਵਜੂਦ ਉਹਨਾਂ ਵੱਲੋਂ ਨਾਜਾਇਜ਼ ਢਾਹਿਆ ਗਿਆ ਹੈ। ਹੋਟਲ ਮਾਲਕਾਂ ਵੱਲੋਂ ਦੱਸਿਆ ਗਿਆ ਕਿ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਦੇ ਦਿਨ ਲਈ ਦਫ਼ਤਰ ਨਗਰ ਪੰਚਾਇਤ ਖਮਾਣੋਂ ਵੱਲੋਂ ਨੋਟਿਸ ਨਹੀਂ ਦਿੱਤਾ ਗਿਆ। ਅਚਾਨਕ ਆ ਕੇ ਸਾਡੇ ਹੋਟਲ ਨੂੰ ਜੇਸੀਬੀ ਮਸ਼ੀਨ ਨਾਲ ਢਾਉਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਉਹਨਾਂ ਦਾ ਵੱਡਾ ਨੁਕਸਾਨ ਹੋਇਆ। ਅੱਗੇ ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ। Punjab news seven, report Sandeep Kumar Khamano.
ਆਏ ਇੱਕ ਮਹੀਨਾ ਪਹਿਲਾਂ ਮੇਰੇ ਕੋਲ ਰਿਕਾਰਡਿੰਗ ਪਈ ਆ ਜੀ, ਮੇਰੀ ਦੁਕਾਨ ਤੇ ਆਏ ਆ, ਮੇਰੀ ਦੁਕਾਨ ਤੇ ਆਏ ਆ ਜੀ। ਆ ਕੇ ਮੈਨੂੰ ਦੇਖ ਕੇ ਕਹਿੰਦੇ ਮੈਂ ਹੀ ਮੇਰਾ ਬਾਜ਼ਾਰ ਚ ਚੀਜ਼ ਵੀ ਬਾਹਰ ਹੈ ਜੀ, ਮੈਂ ਬਾਹਰ ਬੈਠਾ ਮੈਂ ਢਾਹ ਦੂੰ। ਉਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ, ਉਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ। ਫਿਰ ਕਹਿੰਦੇ ਫਿਰ ਪਾਣੀ ਪਾਣੀ ਸਾਡੇ ਨਾਲ ਕਹਿੰਦੇ ਕਹਿੰਦੇ ਤੁਸੀਂ ਪਾਣੀ ਆਪਣਾ ਆਪ ਕੱਢੋਗੇ, ਅਸੀਂ ਇਹ ਕੋਈ ਬਣਾਉਣ ਲੱਗੇ, ਅੱਗੇ ਪਿੱਛੇ ਕੋਈ ਬਣਾ ਦਈਏ ਜੀ, ਕਹਿੰਦੇ ਕੱਢ ਦੋ ਪੂਰੇ।
ਗੈਰ ਕਾਨੂੰਨੀ ਤੌਰ ਤੇ ਅ, ਜਿਹੜੀ ਇਹਨਾਂ ਦੀ ਜਾਇਜ਼ ਉਸਾਰੀ ਸੀ, ਉਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਢਾਈ ਆ।
ਦੇਖੋ ਜੀ, ਈਓ ਸਾਹਿਬ ਦੀ ਡੈਮੋਲੀਸ਼ਨ ਡਰਾਈਵ ਜਿਹੜੀ ਸੀਗੀ, ਉਹ ਡਾਕੂਮੈਂਟਡ ਸੀਗੀ, ਅੱਜ ਹਾਈ ਕੋਰਟ ਦੇ ਆਰਡਰਾਂ ਦੇ ਅਨੁਸਾਰ ਸੀਗੀ।
ਤੇ ਜੀ ਜੀ।
ਔਰ ਜਿਹੜੀ ਇਹ ਅ, ਇਹ ਇੱਕ ਇੱਕ ਦੁਕਾਨ ਦੀ ਗੱਲ ਹੋ ਰਹੀ ਹੈਗੀ ਹੈ, ਉਹ ਮੈਨੂੰ ਅੱਜ ਦੇਖ ਕੇ ਪਤਾ ਲੱਗੇਗਾ ਜਦੋਂ ਮੇਰੇ ਕੋਲ ਇਹ ਸਾਰੀ ਰਿਪੋਰਟ ਆਏਗੀ ਕਿ ਇਹ ਜਿਹੜੀ ਡਰਾਈਵ ਸੀਗੀ, ਉਹ ਬਾਜ਼ਾਰ ਦੇ ਵਾਸਤੇ ਸੀ ਕਿ ਨਹੀਂ ਸੀਗੀ।
ਜੀ। ਜੀ।
ਔਰ ਜੇ ਉਹਨਾਂ ਵੱਲੋਂ ਕੋਈ ਵੀ ਗੈਰ ਕਾਨੂੰਨੀ ਕੰਮ ਕੀਤਾ ਗਿਆ ਹੈਗਾ, ਤਾਂ ਅਸੀਂ ਸਾਰੇ ਜਾਣੇ ਜਿਹੜੇ ਸਰਕਾਰੀ ਮੁਲਾਜ਼ਮ ਹੈ, ਸਰਕਾਰ ਦੇ ਅਦਾਰੇ ਦੇ ਵਿੱਚ ਤੇ ਕਾਨੂੰਨ ਦੇ ਅਦਾਰੇ ਦੇ ਵਿੱਚ ਕੰਮ ਕਰਨ ਲਈ ਅ, ਬੰਦ ਹੈਗੇ ਆ ਜੀ, ਅਸੀਂ ਨਹੀਂ ਕਰ ਸਕਦੇ ਤੇ ਇਸ ਕਾਰਵਾਈ ਸਾਡੇ ਅਗੇਂਸਟ, ਸਾਰਿਆਂ ਦੇ ਅਗੇਂਸਟ ਹੋ ਸਕਦੀ।
ਬ- ਜੀ। ਅ, ਮਤਲਬ ਜਦੋਂ ਉਹਨਾਂ ਕੋਲੋਂ ਕੋਈ ਈਓ ਦੇ ਕੋਲੋਂ ਕੋਈ ਦਸਤਾਵੇਜ਼ ਮੰਗਿਆ ਗਿਆ ਢਾਉਣ ਤੋਂ ਪਹਿਲਾਂ, ਉਹਨਾਂ ਨੇ ਉਹਨਾਂ ਦੇ ਕੋਲ ਕੋਈ ਵੀ ਦਸਤਾਵੇਜ਼ ਨਹੀਂ ਸੀ। ਕੀ ਇਸ ਤਰੀ- ਤਰੀਕੇ ਦੇ ਨਾਲ ਕੋਈ ਉਸਾਰੀ ਢਾਈ ਜਾ ਸਕਦੀ ਹੈ ਜੀ?
ਦੇਖੋ ਜੀ, ਅ, ਦੋਨੋਂ ਪੱਖ ਜਿਹੜੇ ਹੈਗੇ ਮੈਨੂੰ ਸੁਣਨੇ ਪੈਣਗੇ, ਉਸ ਤੋਂ ਬਾਅਦ ਹੀ ਮੈਂ ਕਿਸੇ ਗੱਲ ਦੇ ਉੱਤੇ ਕਮੈਂਟ ਕਰ ਸਕਦੀ ਹਾਂ।
ਜੀ। ਜੀ।
ਈਓ ਸਾਹਿਬ ਇੱਕ ਬੜੇ ਰਿਸਪੌਂਸਿਬਲ ਗਵਰਨਮੈਂਟ ਦੇ ਨੁਮਾਇੰਦੇ ਹੈਗੇ ਆ ਔਰ ਗਵਰਨਮੈਂਟ ਦੇ ਕੋਈ ਵੀ ਨੁਮਾਇੰਦਾ ਆਪਣੀ ਨੌਕਰੀ ਨੂੰ ਇੰਨਾ ਜ਼ਿਆਦਾ ਲਾਈਟਲੀ ਨਹੀਂ ਲੈ ਸਕਦਾ ਕਿ ਬਿਨਾਂ ਕਾਗਜ਼ ਅ, ਕਾਗਜ਼ਾਂ ਤੋਂ ਕੋਈ ਵੀ ਕਾਰਵਾਈ ਕਰੇ।
Thank.
Thank you.
ਸਾਰੇ ਹਮਾਰੇ ਇਸ ਤੋਂ
ਮੈਂ ਜੀ ਮਾਲਵਾ ਮਾਲਵਾ ਸਵੀਟ ਵੱਲੋਂ ਈਓ ਸਾਹਿਬ ਨੇ ਸਾਡੇ ਨਾਲ ਧੱਕਾ ਕੀਤਾ ਜੀ, ਪੂਰਾ ਧੱਕਾ ਕੀਤਾ ਜੀ। ਸਾਡਾ ਹਾਲਾਂਕਿ ਸਾਡਾ ਸ਼ੈੱਡ ਪਿੱਛੇ ਹੈ ਜੀ, ਇੱਕੋ ਸਾਡਾ ਮੇਰੀ ਮਲਕੀਅਤ ਵਿੱਚ, ਸਾਡੀ ਮਲਕੀਅਤ ਵਿੱਚ ਸਾਡਾ ਸ਼ੈੱਡ ਹੈ ਜੀ। ਕੋਈ ਨੋਟਿਸ ਨਹੀਂ ਦਿੱਤਾ ਸਾਨੂੰ ਕੋਈ ਹਾਈ ਕੋਰਟ ਦਾ। ਅਸੀਂ ਪਰਮਿਸ਼ਨਾਂ ਮੰਗੀ ਜਾਂਦੇ ਵੀ ਹਾਈ ਕੋਰਟ ਤੋਂ ਤੁਹਾਡੀ ਨੋਟਿਸ ਦਿਖਾ ਦਿਓ, ਕੋਈ ਨੋਟਿਸ ਨਹੀਂ ਦਿਖਾਇਆ ਗਿਆ ਸਾਨੂੰ। ਸਾਡੇ ਨਾਲ ਸਾਨੂੰ ਧੱਕਾ ਮਾਰ ਕੇ ਉਹਨਾਂ ਨੇ ਪੰਜਾ ਮਾਰਿਆ ਗਿਆ ਜੀ। ਆਹ ਦੇਖੋ, ਅਸੀਂ ਉਰੇ ਖੜੇ ਤੇ ਅਸੀਂ ਪਰਮਿਸ਼ਨਾਂ ਮੰਗੀ ਜਾਂਦੇ, ਸਾਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ। ਸਾਨੂੰ ਪੁਲਿਸ ਖਿੱਚ ਕੇ ਕਹਿੰਦੇ, ਪੁਲਿਸ ਦੀ ਆੜ ਦੇ ਵਿੱਚ ਇਹਨਾਂ ਨੇ ਅੱਜ ਪਰਲੀ ਖਮਾਣੋ ਉਹ ਕਰਨਾ ਸੀਗਾ, ਉਹਦੀ ਆੜ ਦੇ ਵਿੱਚ ਸਾਡੇ ਨਾਲ ਧੱਕਾ ਕੀਤਾ ਜੀ ਬਾਜ਼ਾਰ ਦੇ ਵਿੱਚ। ਬਾਕੀ ਸਾਰਾ ਬਾਜ਼ਾਰ ਸੇਫ ਹੈ ਜੀ, ਸਾਡੀ ਦੁਕਾਨ ਕੱਲੀ ਢਾਈ ਗਈ ਹੈ।
ਤੁਹਾਨੂੰ ਕੋਈ ਨੋਟਿਸ ਨਹੀਂ ਦਿੱਤਾ ਹੈਗਾ?
ਸਾਨੂੰ ਕੋਈ ਨੋਟਿਸ ਨਹੀਂ ਹੈ ਜੀ। ਨੋਟਿਸ ਪਹਿਲਾਂ ਆਉਂਦੇ ਰਹੇ ਆ, ਅਸੀਂ ਜਵਾਬ ਵੀ ਦਿੱਤਾ ਸੀ, ਦਿਖਾ- ਮੌਕਾ ਵੀ ਦਿਖਾਇਆ ਈਓ ਸਾਹਿਬ ਨੂੰ, ਪਰ ਉਹਦੇ ਬਾਅਦ ਚ ਸਾਨੂੰ ਕੋਈ ਨੋਟਿਸ ਨਹੀਂ। ਸਿੱਧਾ ਅੱਜ ਅਟੈਕ ਕੀਤਾ। ਅਸੀਂ ਪੁੱਛਿਆ ਵੀ ਤੁਹਾਡੇ ਕੋਲ ਪਰਮਿਸ਼ਨ ਕਿਤੇ ਹਾਈ ਕੋਰਟ ਦੀ ਜਾਂ ਕਿਸੇ ਹੋਰ ਦੀ? ਦੇਖੋ ਜੀ, ਇਹਦਾ ਕੇਸ ਲੱਗਣਾ ਚਾਹੀਦਾ ਨਾ, ਕੋਈ ਵੀ ਪਰਮਿਸ਼ਨ ਹੋਣੀ ਚਾਹੀਦੀ ਆ, ਕੋਈ ਪਰਮਿਸ਼ਨ ਨਹੀਂ ਜੀ।
ਇਹ ਗਲਤੀ ਗਏ ਉਹਨਾਂ ਦੀ ਬਹੁਤ।